ਲਾਈਕ ਕਰਿਆ ਕਰੋ। ਤੁਹਾਡੇ ਭਰਾਵਾਂ ਦੇ ਸਿਰ 'ਤੇ ਹੀ ਚਲੋ ਜਿੰਨੇ ਤੁਸੀਂ ਲਾਈਵ ਦੇ ਉੱਪਰ ਜੁੜਦੇ ਹੋ, ਗੱਲਾਂ ਬਾਤਾਂ ਕਰਦੇ ਹੋ, ਹੌਸਲਾ ਵੱਧਦਾ ਹੈ। ਦਾ ਡੇਲੀ ਟੂਰ ਬੱਲੇ ਬੱਲੇ। ਹਾਂਜੀ, ਦਾ ਡੇਲੀ ਟੂਰ, ਹਾਂਜੀ, ਕਿੱਥੋਂ ਜੁੜ ਚੁੱਕੇ ਹੋ ਜੀ ਤੁਸੀਂ? ਕਾਹਦੀ ਬੱਲੇ ਬੱਲੇ ਕਰਾਈ ਜਾਂਦੇ ਆ ਜੀ? ਤਾਂ ਕਮੈਂਟ ਜ਼ਰੂਰ ਕਰਿਆ ਕਰੋ ਜੀ, ਵੱਧ ਤੋਂ ਵੱਧ ਲਾਈਕ ਵੀ ਕਰ ਦਿਆ ਕਰੋ ਜੀ। ਲਾਈਕ ਵੀ ਬਹੁਤ ਘੱਟ ਭਰਾ ਕਰਦੇ ਆ, ਲਾਈਕ ਜ਼ਰੂਰ ਕਰ ਦਿਆ ਕਰੋ ਚਲੋ ਕਮੈਂਟ ਨਹੀਂ ਕਰ ਸਕਦੇ ਤਾਂ। ਅਤੇ ਬਾਕੀ ਕਰਿਆ ਕਰੋ ਵੱਧ ਤੋਂ ਵੱਧ ਗੱਲਾਂ ਬਾਤਾਂ, ਪੰਜ ਸੱਤ ਮਿੰਟ ਜਿੰਨਾ ਵੀ ਟਾਈਮ ਹੁੰਦਾ ਕੱਢ ਕੇ ਜ਼ਰੂਰ ਬੋਲਿਆ ਕਰੋ। ਅਤੇ ਹਾਂਜੀ, ਬੋਲੋ ਜੀ, ਜਿਹੜੇ ਭਰਾ ਹੋਰ ਵੀ ਜੁੜ ਚੁੱਕੇ ਨੇ ਲਾਈਵ ਦੇ ਉੱਪਰ ਜੀ। ਲੋਕੇਸ਼ ਯਾਦਵ, ਲੋਕੇਸ਼ ਯਾਦਵ ਐਕਸ ਐਕਸ, ਹਾਂਜੀ, ਕਿੱਥੋਂ ਜੁੜ ਚੁੱਕੇ ਹੋ ਜੀ ਤੁਸੀਂ ਲੋਕੇਸ਼ ਯਾਦਵ ਜੀ? ਧੰਨਵਾਦ ਜੀ ਤੁਹਾਡਾ ਜੁੜਨ ਲਈ, ਕਮੈਂਟ ਕਰਨ ਦੇ ਲਈ। ਲੋਕੇਸ਼ ਯਾਦਵ ਸੌਰੀ ਬਾਈ, ਚਲੋ ਕੋਈ ਗੱਲ ਨਹੀਂ ਜੀ, ਸੌਰੀ ਕਾਹਦੀ ਮੰਗ ਰਹੇ ਹੋ? ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਲਾਈਕ ਵੀ ਬਹੁਤ ਘੱਟ ਕਰਦੇ ਆ ਭਰਾ। ਲਾਈਕ ਇੱਕ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਜਿੰਨੇ ਭਰਾ ਲਾਈਵ ਦੇ ਉੱਪਰ ਜੁੜੇ ਹੋ ਤਾਂ ਜ਼ਰੂਰ ਕਰ ਦਿਆ ਕਰੋ ਜੀ।
ਤਾਂ ਬਹੁਤ ਘੱਟ ਭਰਾ ਜਿਹੜੇ ਕਮੈਂਟ ਕਰਦੇ ਆ। ਚਲੋ ਜਿਹੜੇ ਕਰਦੇ ਆ, ਬਹੁਤ ਬਹੁਤ ਧੰਨਵਾਦ। ਬਾਕੀ ਹੋਰ ਵੀ ਸਾਰੇ ਭਰਾ ਕਰਿਆ ਕਰੋ ਜ਼ਰੂਰ, ਗੱਲਾਂ ਬਾਤਾਂ ਜ਼ਰੂਰ ਕਰਿਆ ਕਰੋ। ਵਨਸ਼ਿਕਾ ਵਲੋਗ ਵਲੋਗਸ, ਹਾਂਜੀ ਦੱਸੋ ਜੀ।
ਵੰਸ਼ਿਕਾ ਬਲੌਗ।
ਹਾਂਜੀ ਵਨਕਸ਼ਾ ਵਲੋਗਸ ਜੀ, ਕੀ ਲਿਖ ਰਹੇ ਹੋ ਤੁਸੀਂ?
ਨਕਸ਼ਾ।
ਸੌਰੀ, ਤੁਹਾਡੇ ਕਮੈਂਟ ਦੀ ਸਮਝ ਨਹੀਂ ਆਈ ਸਾਨੂੰ, ਕੀ ਤੁਸੀਂ ਲਿਖ ਰਹੇ ਹੋ। ਤੇ ਕਰ ਦਿਓ ਜੀ ਲਾਈਕ ਜਿਹੜੇ ਭਰਾ ਜੁੜੇ ਹੋਏ ਆ ਹੋਰ ਲਾਈਵ ਦੇ ਉੱਪਰ ਜੀ, ਲਾਈਕ ਤਾਂ ਕਰ ਦਿਆ ਕਰੋ ਜੀ।
ਕਰ ਲਾਈਕ।